Morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰਦਾ ਪਿਆ ਅੱਠ ਵੱਜ ਕੇ ਅੱਠ ਮਿੰਟ ਤੇ। ਤੇ ਆਪਾਂ ਸਕੂਲ ਜਾਣ ਵਾਸਤੇ ਰੈਡੀ ਹੋ ਗਏ। ਕੱਲ ਆਪਣਾ ਹੈਗਾ ਸੀ ਐਕਟ ਸਕੂਲ ਵਿੱਚ ਚੌਦਾਂ ਨਵੰਬਰ ਨੂੰ। ਚੌਦਾਂ ਨਵੰਬਰ ਨੂੰ ਐਕਟ ਕੀਤਾ ਕੱਲ, ਤੇ ਸਕੂਲੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਸੀ। ਤੇ ਕੱਲ ਮੈਂ ਵਲੌਗ ਬਣਾਉਣਾ ਸੀ ਤੇ ਮੈਨੂੰ ਸਕੂਲ ਮੋਬਾਈਲ ਨਹੀਂ ਜਾਣ ਦੇਣਾ ਸੀ, ਤੇ ਜੇ ਹੋ ਸਕਦਾ ਤਾਂ ਮੈਂ ਕਰ ਲਵਾਂ ਆ, ਪਰ ਟੀਚਰਾਂ ਟੀਚਰਾਂ ਕੋਲ ਮੋਬਾਈਲ ਲੈ ਕੇ ਫਿਰ ਵੀਡੀਓ ਸੈਂਡ ਕਰਨਾ। ਪਰ ਗਾਇਸ, ਮੈਂ ਵਲੌਗ ਸਟਾਰਟ ਨਹੀਂ ਕੀਤਾ ਸੀ, ਤਾਂ ਕਰਕੇ ਕੱਲ ਅੱਜ ਗਾਇਸ ਵਲੌਗ ਸਟਾਰਟ ਕੀਤਾ। ਤਿਆਰ ਹੋ ਗਿਆ ਨਹਾ ਧੋ ਕੇ ਤੇ ਹੁਣੇ ਪਰਨਾ ਬੰਨਿਆ। ਤੇ ਕੱਲ ਕਿਤਾਬਾਂ ਥੋੜ੍ਹੀਆਂ ਲੈ ਕੇ ਤੇ ਮੈਨੂੰ ਪਹਿਲਾਂ ਪਹਿਲਾਂ ਕਿਤਾਬਾਂ ਪਾ ਲਵਾਂ। ਆ ਪਿਆ ਬੈਗ ਚੱਕਣਾ ਤੇ ਆ ਪਈਆਂ ਕਿਤਾਬਾਂ ਪਾਣਾ ਫਿਰ ਮੈਂ। ਗਾਇਸ, ਕਿਤਾਬਾਂ ਪਾ ਦਿੱਤੀਆਂ ਸਾਰੀਆਂ, ਬੈਗ ਵਾਹਵਾ ਭਾਰਾ ਹੋ ਗਿਆ। ਤੇ ਮੈਂ ਬੂਟ ਪਾਣਾ, ਜਰਾਬਾਂ ਪਾਈਆਂ ਹੋਈਆਂ ਨੇ, ਬੂਟ ਲੱਭਣਾ ਮੈਂ ਸਭ ਤੋਂ ਪਹਿਲਾਂ। ਗਾਇਸ, ਬੂਟ ਵੀ ਲੱਭ ਗਏ ਤੇ ਬੂਟ ਪਾਣਾ ਮੈਂ। ਗਾਇਸ, ਬੂਟ ਪਾਣਾ। ਗਾਇਸ, ਬੂਟ ਵੀ ਪਾ ਲਿਆ ਆਪਾਂ ਤੇ ਹੁਣ ਬੰਨਣਾ ਮੈਂ ਤਸ਼ਮੇ। ਗਾਇਸ, ਤਸ਼ਮੇ ਬੰਨ ਲੈ ਤੇ ਹੁਣ ਮੈਂ ਜਾਣਾ। ਰਾਤੀ ਮੈਂ ਪੱਕਾ ਫੂਕਲਾ ਰੱਖਿਆ ਸੀ, ਪਾਣੀ ਵਿੱਚ ਭਰਿਆ ਹੋਇਆ। ਗਾਇਸ, ਇੱਥੇ ਰੱਖਿਆ ਸੀ, ਪਤਾ ਨਹੀਂ ਕਿਤੇ ਰੜ ਰੁੜ ਗਿਆ। ਥੱਲੇ ਵੀ ਕੋਈ ਨਹੀਂ ਹੈਗਾ, ਪੁੱਛਣਾ ਕਰੂੰ। ਗਾਇਸ, ਫੂਕਲਾ ਲੱਭ ਗਿਆ ਆਪਣਾ, ਇੱਥੇ ਪਿਆ ਸੀ, ਮੈਨੂੰ ਦਿਖਿਆ ਨਹੀਂ। ਗਾਇਸ, ਰਾਤੀ ਦਾ ਮੇਰੇ ਕੋਲ ਹੁੰਦਾ ਨਹੀਂ, ਮੈਂ ਤੇ ਬੇਲੀ ਕੋਲ ਲਿਆ ਸੀ ਕੱਲ। ਇੱਥੇ ਰੱਖਣਾ। ਜਾਣਾ ਬਾਹਰ, ਬਾਹਰ ਖੜੀ ਆਪਣੀ ਸਕੂਟੀ ਤੇ ਬੁਰਸ਼ ਲੱਭਣਾ ਪਹਿਲਾਂ ਸਭ ਤੋਂ, ਬਰਸ਼ ਕਰਨਾ। ਮੈਂ ਨਹਾਤਾ ਸੀ ਤਾਂ ਬਰਸ਼ ਕਰਨੀ ਕੀਤੀ ਸੀ। ਆ ਵੇਖੋ ਗਾਇਸ, ਸਪੈਸ਼ਲ ਆਦਾ ਬਰਸ਼ ਰੱਖਾ ਹੋਇਆ। ਬਰਸ਼ ਕਰ ਲਿਆ, ਹੁਣ ਇਹਨੂੰ ਰੱਖਣਾ ਮੈਂ ਚੱਲ। ਤੇ ਗਾਇਸ, ਬਰਸ਼ ਦਿੱਤਾ ਰੱਖ ਤੇ ਹੁਣ ਮੈਂ ਚੱਲਣਾ। ਗਾਇਸ, ਮੇਰਾ ਰੁਮਾਲ, ਗਾਇਸ, ਰੁਮਾਲ ਲੱਭ ਕੇ ਵਿੱਚ ਪਾਣਾ। ਤੇ ਗਾਇਸ ਗਾਇਸ ਹੁਣ ਜਾਣਾ ਫਿਲਹਾਲ ਸਕੂਲ ਤੇ ਫਿਲਹਾਲ ਤੁਹਾਨੂੰ ਆ ਤੇ ਮਿਲਣਾ। गाइस, स्कूल से आ चुका हूँ ਤੇ ਉਹਨਾਂ ਟੋਪੀ ਤੇ ਕੱਪੜੇ ਬਦਲਣਾ। ਟਾਈਮ ਵੇਖੋ, ਲਗਭਗ ਤਿੰਨ ਵੱਜ ਕੇ ਤੇਰਾਂ ਮਿੰਟ ਹੁੰਦੇ ਪਏ ਨੇ ਗਾਇਸ, ਤਿੰਨ ਵੱਜ ਕੇ ਤੇਰਾਂ ਮਿੰਟ। ਤੇ ਪਾਉਣਾ ਗਾਇਸ, ਸ਼ਰਟ ਪਾ ਲਈ ਮੈਂ ਤੇ ਬੂਟ ਲਾਣਾ ਮੈਂ, ਬੂਟ ਲਾਣਾ ਮੈਂ।
ਤੇ ਜਰਾਬਾਂ ਵੀ ਲਾਹਣਾ ਗਾਇਸ, ਬੂਟ ਜਰਾਬਾਂ ਲਾਹ ਦਿੱਤੀਆਂ ਤੇ ਹੁਣ ਪਜਾਮਾ ਲਾਹਣਾ, ਬਦਲਨੇ ਆ ਫਿਰ ਆਪ। ਤੇ ਪੈਂਟ ਸ਼ਰਟ ਪਾਈ ਆ, ਕੱਪੜੇ ਚੇਂਜ ਕਰਨਾ, ਫਿਰ ਆਪਾਂ ਤੁਹਾਨੂੰ ਮਿਲਣਾ। ਆਪਾਂ ਕੱਪੜੇ ਚੇਂਜ ਕਰ ਲਏ, ਪੈਂਟ ਪਾ ਲਈ ਤੇ ਹੁਣ ਮੈਂ ਬੂਟ ਰੱਖ ਕੇ ਆਣਾ। ਗਾਇਸ, ਬੂਟ ਹੈਗੇ ਉੱਥੇ ਹੀ ਰੱਖਣਾ ਉਹਨਾਂ ਜਿੱਥੇ ਤੁਹਾਨੂੰ ਪਤਾ ਹੀ ਹੈ। ਰੋਟੀ ਦੇਖਣਾ, ਮੰਮੀ ਬੋਲਦੀ ਵੀ ਰੋਟੀ ਖਾਣਾ, ਰੋਟੀ ਲਿਆਣਾ ਦੀ ਸਿਰੇ गाजर की सब्जी और ये चाह, दो रोटी ਖਾਣਾ ਫਿਰ ਆਪਾਂ ਰੋਟੀ। ਗਾਇਸ, ਸਬਜ਼ੀ ਬਹੁਤ ਉਹਨੇ ਉਹਨੇ ਬਣਾਈ ਗਾਇਸ, ਬੜੀ ਸਬਜ਼ੀ ਵਧੀਆ ਲੱਗਦੀ ਵੀ, ਆਲੂ ਉਲੂ ਆਲੂ ਨਾਲ ਚਾਹ ਦੇ ਨਾਲ ਰੋਟੀ ਖਾਣ ਵਾਲੀ ਯੰਮੀ ਖਾਵਾਂਗਾ। ਚਲੋ ਰੋਟੀ ਖਾਣਾ। ਰੋਟੀ ਖਾ ਲਈ। ਫਿਲਹਾਲ ਮੈਨੂੰ ਪਤਾ ਕੀ ਮਿਲਿਆ, ਮੈਂ ਤੁਹਾਨੂੰ ਦਿਖਾਣਾ। ਆਹ ਵੇਖੋ ਗਾਇਸ, ਅਖਰੋਟ ਮਿਲਿਆ ਮੈਨੂੰ, ਪਿਆਸ ਨੂੰ ਉੱਥੇ ਤੇ ਇਹਨੂੰ ਹੁਣ ਭੰਨਣੇ ਆ ਪਹਿਲਾਂ ਸਭ ਤੋਂ। ਗਾਇਸ, ਮੈਂ ਥੋੜੂ ਸਾਂ ਅਖਰੋਟ ਤੇ ਮੈਨੂੰ ਘਰੋਂ ਭੇਜਣ ਜਾ ਸਰਫ ਲੈ ਤੇ ਆ ਦਸਾਂ ਦਸਾਂ ਦੇ, ਤੇ ਸਰਫ ਲੈਣ ਚੱਲਣਾ ਆ। ਵੀਹ ਰੁਪਈਏ ਹੈਗੇ ਨੇ, ਚੱਲਣਾ। ਪਿੱਛੇ ਵੈਨ ਹੈਗੀ ਇੱਕ ਤਾਂ, ਚੱਲਣਾ ਮੈਂ ਫਿਰ ਹੈਗਾ ਦੁਕਾਨ ਤੇ ਚੱਲ ਆ ਗਿਆ ਗਾਇਸ। ਆਹ ਖੜੀ ਦੁਕਾਨ ਤੇ ਲੈਣਾ ਮੈਂ ਸਰਫ, ਸਰਫ ਲੈ ਲੈ, ਘਰੇ ਜਾਣਾ। ਮੈਂ ਇੱਕ ਚੀਜ਼ ਨੋਟਿਸ ਕੀਤੀ ਗਾਇਸ, ਕੈਮਰਾ ਵੇਖੋ ਕਿੰਨਾ ਸਾਫ਼ ਤੇ ਗਾਇਸ ਮੋਬਾਈਲ ਵੇਖੋ ਫਿਰ Realme P one five G, camera ਸਾਫ਼ ਇਹਦੇ ਚ ਆਉਂਦਾ ਪਿਆ ਪੂਰਾ। ਧੁੱਪ ਹੈਗੀ, ਧੁੱਪ ਅੱਗੋਂ ਦਿਖਦੀ ਪਈ ਆ ਤੇ ਇਹਦੇ ਚ ਕੈਮਰਾ ਜਿੰਨਾ ਘੈਂਟ ਵਿਖਦਾ ਪਿਆ ਨਾ ਮੇਰੇ ਹਿਸਾਬ ਨਾਲ। ਇੱਥੋਂ ਵੇਖੋ ਕੈਮਰੇ ਦੀ ਬਹੁਤ ਰਿਐਲਿਟੀ, ਕੈਮਰਾ ਬਹੁਤ ਘੈਂਟ ਆ ਰਿਹਾ। ਇੱਥੇ ਵੇਖੋ ਧੁੱਪ ਹੈਗੀ, ਸੂਰਜ ਹੈਗਾ ਤੇ ਆਹ ਸੜਕ ਦੇਖੋ, ਕੈਮਰੇ ਦੀ ਰਿਐਲਿਟੀ। ਫਿਲਹਾਲ ਚੱਲਣਾ ਘਰੇ ਮੈਂ, ਫਿਰ ਤੋੜਨੇ ਆਪਾਂ ਅਖਰੋਟ। ਗਾਇਸ, ਘਰੇ ਆ ਗਿਆ, ਪਕੜਾਉਣਾ ਪਹਿਲਾਂ ਚੱਲ ਤੇ। ਗਾਇਸ, ਚੱਲਾ ਤਾਂ ਸਾਂ ਪਰ ਫਿਰ ਕੰਮ ਲਾਤਾ ਨੇ, ਕਹਿੰਦੇ ਤੂੰ ਕੋਟੀ ਲਾਹ ਤੇ ਲਿਆ ਤੇ ਚਾਦਰ ਆਹ ਖੜੀ ਆ, ਆਹ ਖੜੀ ਕੋਟੀ, ਚਾਦਰ ਵੀ। ਨਾਲ ਜਾਣਾ ਤੁਹਾਨੂੰ ਮਿਲਣਾ, ਕੈਮਰਾ ਨਹੀਂ ਪਕੜੀਂਦਾ ਪਿਆ, ਚੁੱਕੀ ਫਿਰਨਾ, ਥੱਲੇ ਚੱਲਣਾ। ਕੈਸੇ ਮੇਰੇ ਤਾਇਆ ਕਹੇ ਤੇ ਉਹ ਸਾਡਾ ਪਰਲਾ ਕੋਠਾ ਆ ਵਾਲਾ। ਚੱਲਣਾ ਹੁਣ, ਚੱਲਣਾ ਗਾਇਸ। ਉਹ ਕੱਢ ਲਿਆ ਅਖਰੋਟ, ਇਹਨੂੰ ਰੱਖਣਾ ਪਹਿਲਾਂ ਇੱਥੇ। ਚੁੱਪ।
ਆ ਵੇਖੋ, ਮੰਮੀ ਨੂੰ ਪਤਾ ਹੀ ਨਹੀਂ ਵੀਡੀਓ ਬਣਾਉਣਾ ਕੀ, ਵਲੌਗ ਬਣਾਉਣੇ ਵਲੌਗ। ਰੋਲਾ ਪਾਈ ਘੜੀ ਮੇਰੇ ਮਾਂ ਇਹਨੂੰ ਪੜਨਾ ਗਾਇਸ। ਮੈਂ ਭਰ ਗਿਆ ਉਹ ਆਪਣਾ ਟੁਕੜਾ। ਇਹ ਡਰ ਹੈ ਕਿਤੇ ਕੋਈ ਕਿੱਲਰ ਨਾ ਜਾਵੇ। ਕਰੋੜ ਪਾਣਾ ਲਿਆ ਤੇ ਮੈਂ ਨਾਨੀ ਨੂੰ ਛੱਡਣ ਚੱਲਣਾ, ਸਾਡੇ ਕੋਲ ਰਹਿਣ ਆਈ ਸੀ। ਸਕੂਟਰੀ ਕੱਢ ਲਈ ਬਾਹਰ, ਚੱਲਣਾ ਫਿਰ ਆਪਾਂ ਉੱਥੇ ਜਾ ਕੇ ਮਿਲਨੇ ਆ। ਮੈਂ ਘਰੇ ਆ ਗਿਆ ਤੇ ਜ਼ਿਆਦਾ ਆਵਾਜ਼ ਨਹੀਂ ਬੋਲਦਾ ਪਿਆ। ਸਕੂਟਰੀ ਸੀਗਾ ਤੇ ਇਹ ਮੇਰੇ ਸੱਕੇ ਮਾਮੇ ਨੇ ਕਿ ਮੇਰੇ ਭੂਆ ਕੇ ਮਾਮੇ ਨੇ। ਆ ਗਿਆ, ਆ ਗਿਆ। ਤੇ ਇੱਥੇ ਲੈਣਾ ਫਿਰ ਸੱਕੇ ਮਾਮੇ ਘਰੇ ਚੱਲਣਾ ਤੇ ਬੀਬੀ ਨੇ ਕਿਹਾ ਮੈਨੂੰ ਇੱਥੇ ਰਹਿਣਾ ਤੇ ਦੂਜੇ ਨਾਨਕਿਆਂ ਤੇ ਸਕੂਟੀ ਸਟਾਰਟ ਕਰ ਲਈ, ਹੈਂਡਲ ਉਤਾ ਕਰਨਾ। ਗਾਇਸ, ਨਾਨਕਿਆਂ ਤੇ ਆ ਗਿਆ ਤੇ ਸਕੂਟਰੀ ਲਾਉਣਾ ਹੈਗਾ ਮੈਂ। ਚੱਲ ਚੱਲ ਬਾਈ, ਮੱਠੀ ਮੱਠੀ ਕਰਨੀ ਪੈਂਦੀ ਗਾਇਸ। ਸਟੈਂਡ ਲਵਾਉਣਾ ਸਕੂਟਰੀ ਤੇ ਮੋਟਰਸਾਈਕਲ ਤੇ, ਪਰ ਮੋਟਰਸਾਈਕਲ ਤੇ ਮੈਂ ਕਦੇ ਚਲਾਉਣਾ ਨਹੀਂ ਨਾ, ਡੈਡੀ ਨਹੀਂ ਦਿੰਦਾ ਸਕੂਟਰ ਚਲਾਉਣਾ। ਸਕੂਟਰੀ ਤੇ ਸਟੈਂਡ ਲਵਾਉਣਾ ਮੈਂ ਤੇ ਅੰਦਰ ਚੱਲਣਾ ਮੈਂ ਹੁਣ, ਚੱਲਣਾ ਅੰਦਰ ਤੇ ਕੈਮਰਾ ਬੰਦ ਕਰਨਾ। ਗਾਇਸ, ਨਾਨਕਿਆਂ ਤੇ ਆਇਆ ਤੇ ਹੁਣ ਮੈਂ ਚੱਲਣਾ ਛੱਤ ਤੇ। ਛੱਤ ਤੇ ਆ ਗਿਆ ਗਾਇਸ। ਇਹਦੇ ਚ ਹੈਗੇ ਆ ਕੱਪੜੇ ਮਾਮੇ ਕੇ ਤੇ ਉਹਦੇ ਨਾਲ ਦੀਆਂ ਨਾ ਦੋ ਰੀਲਾਂ ਹੈਗੀਆਂ ਨੇ। ਗਾਇਸ, ਬਿੱਲੀ ਬੜੀ ਫਿਰਦੀ ਗਾਇਸ ਵਿੱਚ ਹੈ ਜੀ, ਭੱਜ ਗਈ ਗਾਇਸ। ਉਹ ਗਾਇਸ, ਦੋ ਬਿੱਲੀਆਂ। ਕਈ ਵਾਰ ਚੈ ਚੈੱਕ ਕਰ ਲਾਂ, ਵਰਤ ਕੋਈ ਨਹੀਂ ਹੈਗਾ। ਪਹਿਲਾਂ ਸੂਟ ਰੱਖਣਾ ਬਾਹਰ ਮੈਂ, ਡਾਂਗ ਡੂੰਗ ਜਾਣੀ ਪੈਣੀ ਗਾਇਸ। ਬੈਕ ਕੈਮਰਾ ਕਰ ਗਾਇਸ। ਡੱਬੇ ਵੀ ਲੱਭਣੇ ਪੈਣੇ ਨੇ, ਕਿੱਥੇ ਪਏ ਨੇ? ਗੱਟਿਆਂ 'ਚ ਕਿਆ ਹੈ? ਇਹ ਮੰਜਾ ਜਾਂ ਘਰ 'ਚ ਖੜਾ ਹੈ। ਵਾਹ, ਕੀ ਹੈ ਗਾਇਸ? ਇਹ ਡਰ ਕੇ ਛਾਇਆ ਨਾ ਨਿਕਲ ਪਵੇ ਕੋਈ। ਆ ਪੈ ਗਾਇਸ, ਦਸ ਬਾਰਾਂ ਕੱਢਣਾ ਬਾਹਰ ਪਹਿਲਾਂ ਮੈਂ। ਇਹ ਵੀ ਨਹੀਂ ਗਏ ਗਾਇਸ, ਲੱਭਣਾ ਕਿਵੇਂ ਨਾ ਕਿਵੇਂ ਕਰਤੇ ਪਹਿਲਾਂ। ਗਾਇਸ, ਫਿਲਹਾਲ ਹੱਥ ਕਾਲੇ ਕਰਵਾ ਤੇ ਆ ਗਿਆ, ਕੁਝ ਨਹੀਂ ਲੱਭਾ ਮੈਂ ਡੱਬੇ ਡੱਬੇ। ਹੱਥ ਵੇਖੋ ਤੁਹਾਨੂੰ ਹੱਥ। ਘਰੇ ਚੱਲਣਾ ਮੈਂ, ਸਕੂਟਰੀ ਚੱਲਣਾ ਮੈਂ ਗਾਇਸ, ਚੱਲਣਾ ਮੈਂ ਸਟੈਂਡ ਉਤਾ ਕਰ ਇਹ ਆ ਗਿਆ। ਸਕੂਟਰੀ ਠੱਲੀ ਪਾਉਣੇ ਚੱਲਣਾ ਅੰਦਰ। ਗਾਇਸ, ਹੁਣ ਟਾਈਮ ਵੇਖੋ ਕਿੰਨਾ ਹੁੰਦਾ ਪਿਆ, ਦਸ ਵੱਜ ਕੇ ਇੱਕ ਮਿੰਟ ਰਾਤ ਦਾ ਟਾਈਮ ਹੁੰਦਾ ਪਿਆ। ਫਿਲਹਾਲ ਸੌਂਦੇ ਹਾਂ ਤੇ ਇਹ ਵਲੋਗ ਨੂੰ ਕਰਨਾ ਹੁਣ ਮੈਂ ਐਂਡ। ਕੱਲ੍ਹ ਦੇ ਨਿਊ ਵਲੋਗ ਵਿੱਚ ਮਿਲਨੇ ਆ।
गाइस, नींद बहुत आ रही है मेरे को। गाइस, मैं अभी गया रहा हूँ अपने ताया के घर, वहाँ पे वो मूवी लगी हुई थी। वो मूवी थी मेरे बड़े भैया की शादी की थी। ਫਿਲਹਾਲ ਹੁਣ ਮੈਂ ਵੇ ਵਲੌਗ ਨੂੰ ਕਰ ਦਿੱਤਾ ਐਂਡ। ਫਿਰ ਮਿਲਨੇ ਕੱਲ੍ਹ ਦੇ ਨਿਊ ਵਲੌਗ ਵਿੱਚ। Thanks, good night.